राम, अब तो ये मूंछें भी निकाल दो।
ਯਾਰ ਮਜੀਠੀਆ, ਮੈਂ ਤੈਨੂੰ ਇੱਥੇ ਮਿਲਣ ਆਇਆ ਤੇ ਤੂੰ ਆਹ 2.5 ਕਿਲੋ ਦੇ ਹੱਥ ਵਾਲੇ ਨੂੰ ਦੇਖੀ ਜਾਂਦਾ, ਯਾਰ ਗੱਲ ਕੀ ਐ? ਉਹ ਠੋਕੋ ਤਾਲੀ ਜੀ, ਮੇਰਾ ਮਤਲਬ ਸਿੱਧੂ ਜੀ, ਇਹਦੇ 'ਚ ਤੇ ਮੇਰੇ 'ਚ ਕਿੰਨਾ ਕੁ ਫਰਕ ਆ? ਇਹ ਚਾਲਾ ਗੁਰਦਾਸਪੁਰ ਦੇ ਲੋਕਾਂ ਨੂੰ ਮੁੰਨ ਕੇ ਹੁਣ ਇੱਥੇ ਦਾੜ੍ਹੀ ਮੁੰਨੀ ਜਾਂਦਾ, ਉੱਤੋਂ ਫਿਲਮਾਂ ਵੀ ਕਰੀ ਜਾਂਦਾ, ਕਹਿੰਦੇ ਇਹਦੀ ਜਾਟ 2 ਵੀ ਆ ਰਹੀ ਆ। ਮਜੀਠੀਆ ਜੀ, ਤੁਸੀਂ ਕਾਸ ਤੋਂ ਟੈਨਸ਼ਨ ਲੈਂਦੇ ਹੋ ਮੇਰੇ ਹੁੰਦੇ? ਮੈਂ ਕਪਿਲ ਸ਼ਰਮਾ ਨਾਲ ਸਾਰੀ ਗੱਲਬਾਤ ਕਰ ਲਈ ਆ, ਬਸ ਇੱਕ ਵਾਰ ਤੁਸੀਂ ਬਾਹਰ ਆ ਜਾਓ, ਗਦਰ 3 'ਚ ਤੁਹਾਡਾ ਰੋਲ ਪੱਕਾ।
काट दिया।
ਸਿੱਧੂ ਯਾਰ, ਫਿਲਮਾਂ ਤਾਂ ਬਹੁਤ ਨੇ ਆ ਚਿੱਟੇ ਤੇ, ਬਾਕੀ ਰਹਿੰਦੀ ਕਸਰ ਆ ਪ੍ਰਿੰਸ ਕਮਲਜੀਤ ਤੇ ਗਿੱਪੀ ਨੇ ਬਹੁਤ ਲਿਖਤੀਆਂ ਤੇ ਹੋਰ ਪਤਾ ਨਹੀਂ ਕਿੰਨੀਆਂ ਕੁ ਲਿਖਣੀਆਂ ਤੇ ਜੰਮਦੇ ਜਵਾਕ ਨੂੰ ਇਹਨਾਂ ਨੇ ਪਤਾ ਲੱਗਣ ਲਾਤਾ ਵੀ ਚਿੱਟਾ ਚੀਜ਼ ਹੁੰਦੀ ਕੀ ਆ। ਤੂੰ ਮਾਰ ਇਹਨਾਂ ਸਾਰਿਆਂ ਦੀ ਢੂਹੀ, ਤੂੰ ਮੈਨੂੰ ਇਹ ਦੱਸ, ਜੇ ਆਪਾਂ ਸੁਰੰਗ ਪੱਟ ਕੇ ਭੱਜਦੇ ਆਂ ਤਾਂ ਕਿੰਨੇ ਦਿਨ ਲੱਗ ਜਾਣਗੇ?
कोई 6-7 दिन में काम हो जाए। सुरंग में निकाल कहां से रहे हो? बैरक नंबर 9 के बराबर से।
A few moments later.
साहब।
ਉਹ ਮੋਦੀ ਪਾਪਾ ਜੀ, ਮਜੀਠੀਆ ਤੁਹਾਨੂੰ ਚਕਮਾ ਦੇ ਕੇ ਜੇਲ੍ਹ 'ਚ ਸੁਰੰਗ ਪੱਟ ਕੇ ਭੱਜਣ ਦੀ ਤਿਆਰੀ 'ਚ ਆ। ਬਾਕੀ ਦੋਸਤੋ, ਤੁਸੀਂ ਇਹ ਮੋਦੀ ਦੇ ਫੇਸ ਨੂੰ ਭੰਤੇ ਦਾ ਫੇਸ ਵੀ ਸਮਝ ਸਕਦੇ ਹੋ, ਕਿਉਂਕਿ ਇਹ ਅਸੀਂ ਇਸ ਕਰਕੇ ਕੀਤਾ ਕਿਉਂਕਿ ਸਾਡੇ ਕੋਲ ਬਜਟ ਬਹੁਤ ਘੱਟ ਸੀ।
जेल में सुरंग?